ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਗੁਰ ਸੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਖਾਲਸਾ ਸਮੂਹ ਸੰਗਤ ਜੀਓ, ਸਤਿਗੁਰਾਂ ਨੇ ਅਪਾਰ ਕਿਰਪਾ ਰਹਿਮਤ ਵਰਤਾਈ ਹੈ। ਗੁਰੂ ਚਰਨਾਂ ਦੀਆਂ ਹਾਜ਼ਰੀਆਂ ਲਵਾਉਣ ਦਾ ਸੁਭਾਗ ਸਮਾਂ ਬਖਸ਼ਿਆ ਹੈ। ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਸਤਿਗੁਰਾਂ ਦੇ ਪਾਵਨ ਚਰਨ ਕਮਲਾਂ ਦੇ ਨਾਲ ਜੋੜ ਲੈਣਾ ਕਰੀਏ। ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਭਾਈ ਬਾਲੇ ਵਾਲੀ ਜਨਮ ਸਾਖੀ ਆਪਾਂ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਸਰਵਨ ਕਰਦੇ ਆ ਰਹੇ ਹਾਂ, ਜਿਸ ਦੇ ਵਿੱਚ ਨਾਨਕ ਮੱਤੇ ਦੀ ਸਾਖੀ ਚੱਲ ਰਹੀ ਹੈ। ਔਰ ਇਸ ਸਾਖੀ ਦੇ ਵਿੱਚ ਸਤਿਗੁਰੂ ਜੀ ਇੱਕ ਬੋਹੜ ਦੇ ਨੀਚੇ ਜਾ ਕੇ ਬੈਠਦੇ ਨੇ, ਜਿਹੜਾ ਕਿ ਬੋਹੜ ਪਿਛਲੇ ਕਈ ਵਰਸਾਂ ਤੋਂ, ਕਈ ਸਾਲਾਂ ਤੋਂ ਸੁੱਕਿਆ ਹੋਇਆ ਹੈ।
ਪਰ ਜਿੱਥੇ ਜਾਏ ਬਹਿ ਮੇਰਾ ਸਤਿਗੁਰ ਸੋ ਥਾਨ ਸੁਹਾਵਾ ਰਾਮ ਰਾਜੇ। ਸਾ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਏ। ਜਿੱਥੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨ ਪੈ ਜਾਂਦੇ ਨੇ, ਉਹ ਧਰਤੀ ਭਾਗਾਂ ਵਾਲੀ ਹੋ ਜਾਂਦੀ ਹੈ। ਹਰੀ ਭਰੀ ਬੰਜਰ ਜ਼ਮੀਨ ਵੀ ਹੋ ਜਾਂਦੀ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਚਰਨ ਪਾ ਦਿੰਦੇ ਨੇ। ਇਹ ਬੋਹੜ ਵੀ ਬਿਲਕੁਲ ਹਰਿਆ ਕਚਾਰ ਹੋ ਗਿਆ ਹੈ। ਸਿੱਧ ਆਏ ਨੇ ਸਤਿਗੁਰਾਂ ਦੇ ਨਾਲ ਵਾਰਤਾਲਾਪ ਕਰਦੇ ਨੇ, ਪੁੱਛਦੇ ਨੇ ਕਿਹਦਾ ਸਿੱਖ ਹੈ ਤੂੰ ਬਾਬਾ, ਤੂੰ ਕਿਸ ਦਾ ਸਿੱਖ ਹੈ, ਦੀਖਿਆ ਕਿੱਥੋਂ ਲਈ ਹੈ? ਮਹਾਰਾਜ ਪਾਤਸ਼ਾਹ ਉਸ ਪ੍ਰਥਾ ਇੱਕ ਸ਼ਬਦ ਉਚਾਰਦੇ ਨੇ। ਕੱਲ੍ਹ ਆਪਾਂ ਦੋ ਪੌੜੀਆਂ ਸ਼ਬਦ ਦੀਆਂ ਸਰਵਣ ਕੀਤੀਆਂ ਸਨ ਸਮੇਤ ਭਾਵ ਅਰਥ। ਆਖਰੀ ਪੌੜੀ ਸ਼ਬਦ ਦੀ ਸਰਵਣ ਕਰਨੀ ਹੈ। ਸ਼ਬਦ ਦੇ ਵਾਕ ਸਨ ਰਾਗ ਸੂਹੀ ਦੇ ਵਿੱਚ ਪਹਿਲੇ ਪਾਤਸ਼ਾਹ ਜੀ ਦਾ ਫਰਮਾਨ, ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਪ ਬੁਲਾਵਾ, ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾ। ਮੇਰੇ ਲਾਲ ਜੀਉ ਤੇਰਾ ਅੰਤ ਨਾ ਜਾਣਾ, ਤੂੰ ਜਲ ਥਲ ਮਹੀਅਲ ਭਰਪੁਰ ਲੀਨਾ, ਤੂੰ ਆਪੇ ਸਰਬ ਸਮਾਣਾ। ਰਹਾਉ ਮਨ ਤਰਾਜੀ ਚਿਤ ਤੁਲਾ, ਤੇਰੀ ਸੇਵ ਸਰਾਪ ਕਮਾਵਾਂ, ਘਟ ਹੀ ਭੀਤਰ ਸੋ ਸਭ ਤੋਲੀ, ਇਨ ਵਿਧ ਚਿਤ ਰਹਾਵਾਂ। ਇਹ ਪਹਿਲੀਆਂ ਦੋ ਪੌੜੀਆਂ ਆਪਾਂ ਭਾਵ ਅਰਥਾਂ ਸਮੇਤ ਕੱਲ੍ਹ ਸਰਵਣ ਕੀਤੀਆਂ ਸਨ। ਆਖਰੀ ਦੋ ਪੌੜੀਆਂ ਆਪਾਂ ਸਰਵਣ ਕਰਨੀਆਂ ਨੇ, ਚਾਰ ਪੰਕਤੀਆਂ ਸਮੇਤ ਅਰਥਾਂ ਦੇ। ਅੱਗੇ ਹਜ਼ੂਰ ਪਾਤਸ਼ਾਹ ਫਰਮਾਨ ਕਰਦੇ ਹਨ, ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਨ ਹਾਰਾ, ਆਪੇ ਦੇਖੈ ਆਪੇ ਬੁਝੈ, ਆਪੇ ਹੈ ਵਣਜਾਰਾ। ਉਹ ਨਿਰੰਕਾਰ ਜੋ ਹੈ ਨਾ, ਹਰ ਥਾਂ ਵਿਆਪਕ ਹੈ। ਆਪਣੀ ਵਡਿਆਈ ਵੀ ਉਹ ਆਪ ਹੀ ਜਾਣਦਾ ਹੈ, ਆਪ ਹੀ ਜਾਂਚ ਸਕਦਾ ਹੈ। ਉਹ ਆਪ ਹੀ ਤੱਕੜੀ ਹੈ, ਤੱਕੜੀ ਦਾ ਵੱਟਾ ਵੀ ਆਪ ਹੈ ਤੇ ਤੱਕੜੀ ਦੀ ਬੋਦੀ ਵੀ ਆਪ ਹੈ।
ਉਹ ਕਰਤਾ ਆਪਣੇ ਗੁਣਾਂ ਨੂੰ ਆਪ ਹੀ ਤੋਲਣ ਵਾਲਾ ਹੈ। ਆਪੇ ਦੇਖੈ ਆਪੇ ਬੁੱਝੈ ਆਪੇ ਹੈ ਵਣਜਾਰਾ। ਉਹ ਆਪ ਹੀ ਸਭ ਜੀਵਾਂ ਦੀ ਸੰਭਾਲ ਕਰਦਾ ਗੁਰੂ ਪਿਆਰਿਓ, ਆਪ ਹੀ ਸਾਰਿਆਂ ਦੇ ਦਿਲਾਂ ਦੀ ਸਮਝਦਾ ਹੈ, ਆਪ ਹੀ ਜੀਵ ਰੂਪ ਹੋ ਕੇ ਸਾਰੇ ਜਗਤ ਵਿੱਚ ਨਾਮ ਦਾ ਵਣਜ ਕਰ ਰਿਹਾ ਹੈ। ਅਗਲੀਆਂ ਲਾਸਟ ਪੰਕਤੀਆਂ। ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ, ਤਾਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੈ। ਜੋ ਮਨ ਮਾਇਆ ਦੇ ਮੋਹ ਵਿੱਚ ਅੰਧਲਾ ਹੈ, ਅੰਨ੍ਹਾ ਹੋਇਆ ਪਿਆ ਹੈ, ਜੋ ਜਨਮਾਂ ਜਨਮਾਂਤਰਾਂ ਦੇ ਵਿਕਾਰਾਂ ਦੀ ਮੈਲ ਨਾਲ ਨੀਵੀਂ ਜਾਤ ਦਾ ਬਣਿਆ ਹੋਇਆ ਹੈ, ਜੋ ਸਦਾ ਹੀ ਭਟਕਦਾ ਰਹਿੰਦਾ, ਰਤਾ ਮਾਤਰ ਵੀ ਕਿਤੇ ਇੱਕ ਥਾਂ ਤੇ ਟਿਕ ਨਹੀਂ ਸਕਦਾ। ਮਹਾਰਾਜ ਕਹਿੰਦੇ ਮਨ ਦੀ ਅਵਸਥਾ ਐਸੀ ਹੈ। ਤਾਕੀ ਸੰਗਤ ਨਾਨਕ ਰਹਿੰਦਾ ਕਿਉ ਕਰ ਮੂੜਾ। ਮਹਾਰਾਜ ਕਹਿੰਦੇ ਐਸੇ ਮਨ ਦੇ ਨਾਲ ਮੈਂ ਇਸ ਦੁਨੀਆ ਦੇ ਉੱਪਰ ਰਹਿ ਰਿਹਾ, ਐਸੇ ਮਨ ਦੀ ਮੈਂ ਸੰਗਤ ਕਰ ਰਿਹਾ। ਮੇਰੀ ਸੰਗਤ ਹੀ ਉਸ ਮਨ ਦੇ ਨਾਲ ਹੈ ਜਿਹੜਾ ਮਨ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਪਿਆ, ਜਿਹਨੂੰ ਜਨਮ ਜਨਮਾਂਤਰਾਂ ਦੇ ਵਿਕਾਰਾਂ ਦੀ ਮੈਲ ਲੱਗੀ ਹੋਈ ਹੈ। ਮੈਂ ਉਸ ਮਨ ਦੀ ਸੰਗਤ ਵਿੱਚ ਰਹਿਣਾ, ਜਿਸ ਕਰਕੇ ਇਹ ਅਣਜਾਣ ਨਾਨਕ ਪ੍ਰਮਾਤਮਾ ਦੇ ਗੁਣਾਂ ਦੀ ਕਦਰ ਨਹੀਂ ਪਾ ਸਕਦਾ, ਕਿਉਂਕਿ ਮਨ ਦੀ ਇੰਨੀ ਵਿਸ਼ਾਲ ਮੱਤ ਨਹੀਂ ਹੈ ਕਿ ਉਹ ਕਰਤੇ ਦੇ ਗੁਣਾਂ ਨੂੰ ਪਾ ਸਕੇ, ਕਰਤੇ ਦੇ ਗੁਣਾਂ ਨੂੰ ਵਰਣਨ ਕਰ ਸਕੇ। ਸਤਿਗੁਰਾਂ ਨੇ ਜਿਸ ਵੇਲੇ ਇਹਨਾਂ ਜੋਗੀਆਂ ਨੂੰ, ਇਹਨਾਂ ਸਿੱਧਾਂ ਨੂੰ ਸ਼ਬਦ ਸੁਣਾਇਆ ਤਾਂ ਸਿੱਧਾਂ ਨੇ ਕਿਹਾ, ਕਹਿਣ ਲੱਗੇ, ਐ ਬਾਲਕ, ਤੂੰ ਐਵੇਂ ਕਰ, ਤੂੰ ਜੋਗ ਧਾਰਨ ਕਰ ਲੈ, ਜੋਗੀ ਬਣ ਜਾ ਸਾਡੇ ਨਾਲ, ਤੈਨੂੰ ਬੜਾ ਗਿਆਨ ਹੈ ਤੇ ਜੋਗੀ ਵਾਲਾ ਭੇਖ ਆਪਣਾ ਬਣਾ ਲੈ। ਫਿਰ ਸਤਿਗੁਰੂ ਮਹਾਰਾਜ ਪਾਤਸ਼ਾਹ ਇਹਨਾਂ ਨੂੰ ਸਮਝਾਉਂਦਿਆਂ ਇੱਕ ਸ਼ਬਦ ਉਚਾਰਨ ਕਰਦੇ ਨੇ, ਜਿਹੜਾ ਸ਼ਬਦ ਬਹੁਤ ਦਫਾ ਆਪਾਂ ਸਰਵਣ ਕੀਤਾ ਹੈ, ਪਿਛਲੇ ਸਮੇਂ ਵਿੱਚ ਬੜਾ ਪ੍ਰਚਲਿਤ ਸ਼ਬਦ ਰਿਹਾ, ਜਿਸ ਨੂੰ ਸੰਗਤਾਂ ਬੜੇ ਪਿਆਰ ਨਾਲ ਸਰਵਣ ਕਰਦੀਆਂ ਰਹੀਆਂ ਨੇ। ਬਜ਼ੁਰਗ ਬੈਠੇ ਨੇ, ਸਰਵਣ ਕਰਦੇ ਹੋਣਗੇ। ਰਾਗ ਸੂਹੀ ਵਿੱਚ ਸੱਤਵੇਂ ਘਰ ਸਤਿਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਫਰਮਾਨ ਕਰਦੇ ਨੇ, ਕੀ ਕਹਿੰਦੇ ਨੇ? ਜੋਗ ਨ ਖਿੰਥਾ ਜੋਗ ਨ ਡੰਡੈ, ਜੋਗ ਨ ਭਸਮ ਚੜਾਈਐ, ਜੋਗ ਨ ਮੁੰਦੀ ਮੂੰਡ ਮੁੜਾਈਐ, ਜੋਗ ਨ ਸਿੰਘੀ ਵਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗ ਦੇਵ ਪਾਈਐ, ਗੱਲੀ ਜੋਗ ਨ ਹੋਈ। ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਇਸ ਸ਼ਬਦ ਦੇ ਰਾਹੀਂ ਸਤਿਗੁਰਾਂ ਨੇ ਉਹਨੂੰ ਸਮਝਾਉਣਾ ਕੀਤਾ। ਮਹਾਰਾਜ ਕਹਿੰਦੇ ਜੋਗ ਨਾ ਖਿੰਥਾ ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਏ। ਆਓ ਭਾਵ ਅਰਥ ਜਾਣਨ ਦਾ ਯਤਨ ਕਰੀਏ। ਮਹਾਰਾਜ ਕਹਿੰਦੇ ਗੋਦੜੀ ਪਹਿਨ ਲੈਣਾ ਪ੍ਰਮਾਤਮਾ ਨਾਲ ਮਿਲਾਪ ਦਾ ਸਾਧਨ ਨਹੀਂ ਹੈ। ਡੰਡਾ ਹੱਥ ਵਿੱਚ ਫੜ ਲਿਆ, ਹਰੀ ਨਾਲ ਮੇਲ ਨਹੀਂ ਹੋ ਜਾਂਦਾ। ਸਰੀਰ ਉੱਤੇ ਸਵਾਹ ਮਲ ਲਈਏ, ਪ੍ਰਭੂ ਨਾਲ ਮਿਲਾਪ ਨਹੀਂ ਹੋ ਜਾਂਦਾ। ਜੋਗ ਨਾ ਖਿੰਥਾ ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਏ। ਐਦਾਂ ਕਿਤੇ ਜੋਗ ਪ੍ਰਾਪਤ ਹੋ ਜਾਂਦਾ ਵੀ ਜੇ ਡੰਡਾ ਹੱਥ ਵਿੱਚ ਫੜ ਲਿਆ, ਜੋਗੀਆਂ ਵਾਲੇ ਕੱਪੜੇ ਪਾ ਲਏ, ਭਗਵਾਂ ਭੇਖ ਧਾਰਨ ਕਰ ਲਿਆ, ਜਾਂ ਸਵਾਹ ਮਲ ਲਈ ਪਿੰਡੇ ਤੇ ਮਰ ਗਈ, ਐਦਾਂ ਪਰਮਾਤਮਾ ਮਿਲ ਜਾਂਦਾ ਕਿਤੇ? ਅੱਗੇ ਮਹਾਰਾਜ ਕਹਿੰਦੇ ਜੋਗ ਨਾ ਮੁੰਦੀ ਮੂੰਡ ਮੁੰਡਾਈਐ, ਜੋਗ ਨਾ ਸਿੰਘੀ ਵਾਈਐ। ਕੰਨਾਂ ਵਿੱਚ ਮੁੰਦਰਾਂ ਪਾਇਆਂ ਰੱਬ ਨਾਲ ਮੇਲ ਨਹੀਂ ਹੁੰਦਾ। ਸਿਰ ਮੁਨਾ ਲਈਏ ਜੋਗੀਆਂ ਵਾਂਗੂ, ਪਰਮਾਤਮਾ ਨਾਲ ਮਿਲਾਪ ਨਹੀਂ ਹੋ ਸਕਦਾ। ਸਿੰਗੀ ਵਜਾ ਲਈਏ, ਫਿਰ ਵੀ ਜੋਗ ਦੀ ਸਿੱਧੀ ਨਹੀਂ ਪ੍ਰਾਪਤ ਹੋ ਜਾਂਦੀ। ਨਾ ਮੁੰਦਰਾਂ ਪਾਉਣ ਨਾਲ ਪਰਮਾਤਮਾ ਨਾਲ ਮਿਲਾਪ ਹੋਣਾ। ਜੋਗ ਨਾ ਮੁੰਦੀ ਮੂੰਡ ਮੁੰਡਾਈਐ, ਨਾ ਮੂੰਡ ਮੁੰਡਾਉਣ ਦੇ ਨਾਲ, ਸਿਰ ਮਨਾਉਣ ਦੇ ਨਾਲ ਜੋਗ ਪ੍ਰਾਪਤ ਹੁੰਦਾ ਹੈ। ਮਹਾਰਾਜ ਕਹਿੰਦੇ ਨਾ ਸਿੰਗੀਆਂ ਵਜਾਉਣ ਦੇ ਨਾਲ ਜੋਗ ਪ੍ਰਾਪਤ ਹੋ ਜਾਂਦਾ ਹੈ। ਫਿਰ ਕਿੱਦਾਂ ਹੁੰਦਾ? ਮਹਾਰਾਜ ਕਹਿੰਦੇ ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਏਵ ਪਾਈਐ।
ਪਰਮਾਤਮਾ ਦੇ ਨਾਲ ਮਿਲਾਪ ਦਾ ਢੰਗ ਸਿਰਫ ਇਸ ਤਰ੍ਹਾਂ ਹੀ ਹਾਸਲ ਹੁੰਦਾ ਹੈ ਕਿ ਮਾਇਆ ਦੇ ਮੋਹ ਦੀ ਕਾਲਖ ਵਿੱਚ ਰਹਿੰਦੇ ਹੀ ਮਾਇਆ ਤੋਂ ਨਿਰਲੇਪ ਪ੍ਰਭੂ ਵਿੱਚ ਜੁੜੇ ਰਹੀਏ। ਅੰਜਨ ਮਾਹੇ ਨਿਰੰਜਨ ਰਹੀਏ। ਅੰਜਨ ਕਹਿੰਦੇ ਨੇ ਕਾਲਖ ਨੂੰ। ਮਹਾਰਾਜ ਕਹਿੰਦੇ ਦੁਨੀਆ ਦੀ ਮਾਇਆ ਦੀ ਕਾਲਖ ਵਿੱਚ, ਕਾਲਸ ਦੀ ਕੋਠੀ ਵਿੱਚ ਰਹਿੰਦਿਆਂ ਹੋਇਆਂ ਮਹਾਰਾਜ ਕਹਿੰਦੇ ਬਿਲਕੁਲ ਕਾਲਖ ਤੋਂ ਬਚ ਕੇ ਰਹਿਣਾ ਹੈ। ਇਹ ਦੁਨੀਆ ਤੇ ਕਾਲਖ ਦੀ ਕੋਠੀ ਹੈ ਨਾ, ਮਹਾਰਾਜ ਕਹਿੰਦੇ ਇਹਨੂੰ ਤੁਸੀਂ ਬਹੁਤੀ ਤਰਜੀਹ ਨਾ ਦਿਓ ਕਿ ਦੁਨੀਆ ਬੜੀ ਪਿਆਰੀ ਹੈ। ਮਹਾਰਾਜ ਕਹਿੰਦੇ ਇਹ ਤੇ ਨਿਰਾ ਜ਼ਹਿਰ ਹੈ, ਪਰ ਇਹਦੇ ਵਿੱਚ ਰਹਿੰਦਿਆਂ ਤੁਸੀਂ ਨਿਰਲੇਪ ਰਹਿਣਾ। ਅੰਜਨ ਮਾਹੇ ਨਿਰੰਜਨ ਰਹੀਏ, ਕਾਲਖ ਦੀ ਕੋਠੀ ਵਿੱਚ ਰਹਿੰਦਿਆਂ ਵੀ ਕਾਲਖ ਨਹੀਂ ਲੱਗਣ ਦੇਣੀ। ਜੋਗ ਜੁਗਤ ਇਵ ਪਾਈਐ, ਇਸ ਢੰਗ ਦੇ ਨਾਲ ਜੋਗ ਦੀ ਜਿਹੜੀ ਜੁਗਤੀ ਪਾਈ ਜਾਂਦੀ ਹੈ, ਜੁਗਤ ਜਿਹੜੀ ਹੈ, ਜੋਗ ਹੈ ਜਿਹੜਾ, ਇਸ ਢੰਗ ਨਾਲ ਪ੍ਰਾਪਤ ਹੁੰਦਾ ਹੈ। ਗੱਲੀਂ ਜੋਗ ਨਾ ਹੋਈ, ਮਹਾਰਾਜ ਕਹਿੰਦੇ ਨਿਰੀਆਂ ਗੱਲਾਂ ਕਰਨ ਨਾਲ ਕਿਤੇ ਪਰਮਾਤਮਾ ਨਾਲ ਮਿਲਾਪ ਹੁੰਦਾ? ਗੱਲਾਂ ਕਰਨ ਨਾਲ ਰੱਬ ਨਾਲ ਮੇਲ ਨਹੀਂ ਹੁੰਦਾ। ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਉਹੀ ਮਨੁੱਖ ਜੋਗੀ ਅਖਵਾ ਸਕਦਾ ਹੈ ਜੋ ਇੱਕੋ ਜਿਹੀ ਨਿਗਾਹ ਨਾਲ ਸਾਰੇ ਜੀਵਾਂ ਨੂੰ ਬਰਾਬਰ ਸਮਝਦਾ ਹੋਵੇ। ਰਹਾਉ। ਮਹਾਰਾਜ ਕਹਿੰਦੇ ਰੁਕਿਓ, ਅੱਗੇ ਸੁਣਿਓ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ। ਮਹਾਰਾਜ ਪਾਤਸ਼ਾਹ ਕਹਿੰਦੇ ਘਰੋਂ ਬਾਹਰ ਮੜੀਆਂ ਵਿੱਚ ਮਸਾਣਾਂ ਵਿੱਚ ਰਿਹਾਂ ਪ੍ਰਭੂ ਨਾਲ ਮੇਲ ਨਹੀਂ ਹੁੰਦਾ। ਸਮਾਧੀਆਂ ਲਾ ਕੇ ਤਾੜੀਆਂ ਲਾ ਕੇ ਬੈਠ ਜਾਈਏ, ਰੱਬ ਨਹੀਂ ਮਿਲਦਾ। ਜੋਗ ਨਾ ਦੇਸ ਦਿਸੰਤਰ ਭਵੈ, ਜੋਗ ਨਾ ਤੀਰਥ ਨਹਾਈਐ। ਮਹਾਰਾਜ ਕਹਿੰਦੇ ਜੇ ਦੇਸ਼ ਪ੍ਰਦੇਸ਼ ਵਿੱਚ ਭੌਂਦੇ ਫਿਰੀਏ ਤਾਂ ਵੀ ਪ੍ਰਭੂ ਮਿਲਾਪ ਨਹੀਂ ਹੈ। ਜੋਗ ਆਪਣੇ ਵਤਨ ਜਾਂ ਪ੍ਰਦੇਸ਼ਾਂ ਵਿੱਚ ਜਾ ਕੇ ਫਿਰਨ ਨਾਲ ਨਹੀਂ ਮਿਲਦਾ। ਇਹ ਅੱਗੇ ਕਹਿੰਦੇ ਜੋਗ ਨਾ ਤੀਰਥ ਨਹਾਈਐ, ਤੀਰਥਾਂ ਦੇ ਉੱਤੇ ਨਹਾਤਿਆਂ ਵੀ ਜੋਗ ਨਹੀਂ ਮਿਲਦਾ। ਤੀਰਥਾਂ ਤੇ ਇਸ਼ਨਾਨ ਕੀਤਿਆਂ ਵੀ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਸੁਣੋ, ਮਹਾਰਾਜ ਕਹਿੰਦੇ ਇਹ ਤੇ ਮਾਇਆ ਦੇ ਵਿੱਚ ਰਹਿੰਦੇ ਆ, ਮਾਇਆ ਤੋਂ ਨਿਰਲੇਪ ਰਹਿਣਾ। ਮਾਇਆ ਜੀ ਧਨ ਦੌਲਤ ਨੂੰ ਨਹੀਂ ਕਿਹਾ ਜਾਂਦਾ।
ਜਿਹੜੀ ਚੀਜ਼ ਸਾਨੂੰ ਪਰਮਾਤਮਾ ਤੋਂ ਭੁਲਾਉਂਦੀ ਹੈ ਉਹ ਮਾਇਆ ਹੈ, ਭਾਵੇਂ ਧੀ ਹੈ, ਭਾਵੇਂ ਪੁੱਤਰ ਹੈ, ਭਾਵੇਂ ਪਰਿਵਾਰ ਹੈ, ਭਾਵੇਂ ਮਹਿਲ ਮਾੜੀਆਂ ਜ਼ਮੀਨ ਹੈ, ਭਾਵੇਂ ਧਨ ਦੌਲਤ ਹੈ। ਜਿਸ ਦੇ ਵਿੱਚ ਰਹਿੰਦਿਆਂ ਪਰਮਾਤਮਾ ਵਿਸਰ ਜਾਵੇ, ਜਿਹਦੇ ਨਾਲ ਮੋਹ ਪੈਣ ਤੋਂ ਬਾਅਦ ਪਰਮਾਤਮਾ ਨਾਲ ਲੱਗੀ ਟੁੱਟ ਜਾਵੇ, ਮਹਾਰਾਜ ਕਹਿੰਦੇ ਉਹ ਮਾਇਆ ਹੈ। ਤੇ ਮਹਾਰਾਜ ਕਹਿੰਦੇ ਇਸ ਮਾਇਆ ਵਿੱਚ ਰਹਿੰਦਿਆਂ ਇਹ ਨਹੀਂ ਕਿ ਤੂੰ ਘਰ ਬਾਰ ਛੱਡ ਕੇ ਬਹਿ ਜਾਣਾ ਹੈ, ਮਾਂ ਨੂੰ ਬੁਲਾਉਣਾ ਨਹੀਂ, ਪਿਓ ਨੂੰ ਬੁਲਾਉਣਾ ਨਹੀਂ, ਮਾਂ ਪਿਓ ਦੀ ਸੇਵਾ ਨਹੀਂ ਕਰਨੀ, ਮੈਂ ਤਾਂ ਗੁਰਦੁਆਰੇ ਜਾਣਾ ਸੀ, ਮੈਂ ਪਾਣੀ ਕਿੱਥੋਂ ਫੜਾ ਦਿਆਂ। ਐਦਾਂ ਨਹੀਂ ਮਹਾਰਾਜ ਕਹਿੰਦੇ, ਇਹਦੇ ਵਿੱਚ ਰਹਿੰਦਿਆਂ ਮੋਹ ਤੇ ਕਰਨਾ ਹੈ ਮਾਂ ਨਾਲ, ਪਿਓ ਨਾਲ, ਭੈਣ ਨਾਲ, ਭਾਈ ਨਾਲ, ਸਾਰੇ ਰਿਸ਼ਤਿਆਂ ਨੂੰ ਸੰਭਾਲਣਾ ਤਾਂ ਹੈ, ਰਿਸ਼ਤਿਆਂ ਦੇ ਨਾਲ ਮੁਹੱਬਤ ਤਾਂ ਕਰਨੀ ਆ, ਪਰ ਇੰਨੀ ਨਹੀਂ ਕਰਨੀ ਵੀ ਰੱਬ ਹੀ ਵਿਸਰ ਜਾਵੇ, ਪਰਮਾਤਮਾ ਹੀ ਛੁੱਟ ਜਾਵੇ ਹੱਥੋਂ, ਉਹਦੀ ਯਾਦ ਹੀ ਨਾ ਆਵੇ, ਇੰਨਾ ਗਲਤਾਨ ਹੋ ਜਾਵੇ ਰਿਸ਼ਤਿਆਂ ਵਿੱਚ। ਮਹਾਰਾਜ ਕਹਿੰਦੇ ਐਸਾ ਪਿਆਰ ਨਾ ਪਾਈ। ਜੇ ਐਸਾ ਪਿਆਰ ਪਾ ਲਿਆ, ਤੂੰ ਮਾਇਆ ਵਿੱਚ ਰਹਿ ਰਿਹਾ ਤੇ ਮਾਇਆ ਤੈਨੂੰ ਚਿੰਬੜ ਚੁੱਕੀ ਹੈ, ਪਰ ਜੇ ਤੂੰ ਬੰਦਗੀ ਕਰ ਰਿਹਾ, ਰਿਸ਼ਤੇ ਵੀ ਨਿਭਾ ਰਿਹਾ, ਫਿਰ ਤੂੰ ਮਾਇਆ ਤੋਂ ਨਿਰਲੇਪ ਹੈ। ਇਸ ਢੰਗ ਦੇ ਨਾਲ ਜੋਗ ਦੀ ਪ੍ਰਾਪਤੀ ਹੈ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤਿ ਵਪਾਈਐ। ਅੱਗੇ ਸਤਿਗੁਰੂ ਮਹਾਰਾਜ ਕਹਿੰਦੇ ਸਤਿਗੁਰ ਭੇਟੈ ਤਾਂ ਸਹਸਾ ਟੁੱਟੈ, ਧਾਵਤ ਵਰਜ ਰਹਾਈਐ। ਜਦੋਂ ਗੁਰੂ ਮਿਲ ਪਵੇ, ਸਤਿਗੁਰ ਭੇਟੈ ਤਾਂ ਸਹਸਾ ਟੁੱਟੈ। ਭੇਟੈ ਤੋਂ ਭਾਵ ਹੈ ਮਿਲਣਾ, ਸਹਸਾ ਤੋਂ ਭਾਵ ਹੈ ਸਹਿਮ, ਜਿਹਨੂੰ ਕਹਿ ਦਿੰਦੇ ਆ ਡਰ, ਤੇ ਧਾਵਤ ਤੋਂ ਭਾਵ ਹੁੰਦਾ ਭਟਕਣਾ। ਮਹਾਰਾਜ ਕਹਿੰਦੇ ਜਦੋਂ ਗੁਰੂ ਮਿਲ ਪਵੇ ਤੇ ਮਨ ਦਾ ਸਹਿਮ ਮੁੱਕ ਜਾਂਦਾ ਹੈ ਤੇ ਵਿਕਾਰਾਂ ਵੱਲੋਂ ਭਟਕਣਾ ਵੀ ਖਤਮ ਹੋ ਜਾਂਦੀ ਹੈ। ਜੇ ਬੰਦਾ ਸੱਚੇ ਗੁਰਾਂ ਨਾਲ ਮਿਲ ਪਵੇ, ਉਹਦਾ ਸੰਦੇਹ ਦੂਰ ਹੋ ਜਾਂਦਾ ਹੈ, ਉਹਦਾ ਭਟਕਦਾ ਹੋਇਆ ਮਨ ਕਾਬੂ ਵਿੱਚ ਆ ਜਾਂਦਾ ਹੈ। ਮਹਾਰਾਜ ਕਹਿੰਦੇ ਨਿਝਰ ਝਰੈ ਸਹਿਜ ਧੁਨ ਲਾਗੈ, ਘਰ ਹੀ ਪਰਚਾ ਪਾਈਐ। ਨਿਝਰ ਕੀ ਹੁੰਦਾ ਹੈ? ਨਿਝਰ ਤੋਂ ਭਾਵ ਚਸ਼ਮਾ, ਝਾਲ, ਜਾਂ ਇੱਦਾਂ ਕਹਿ ਲਈਏ ਪਹਾੜੀ ਦੇ ਵਿੱਚੋਂ ਫੁੱਟਦੀ ਹੋਈ ਇੱਕ ਨਦੀ, ਉਹਨੂੰ ਨਿਝਰ ਕਹਿੰਦੇ ਨੇ ਗੁਰਬਾਣੀ ਦੇ ਵਿੱਚ। ਝਰੈ ਤੋਂ ਭਾਵ ਚੱਲ ਰਿਹਾ ਜਾਂ ਚੱਲਣਾ ਜਾਂ ਵਹਿਣਾ। ਤਾਂ ਮਹਾਰਾਜ ਪਾਤਸ਼ਾਹ ਕਹਿੰਦੇ ਮਨ ਵਿੱਚ ਪ੍ਰਭੂ ਦੇ ਅੰਮ੍ਰਿਤ ਨਾਮ ਦਾ ਇੱਕ ਚਸ਼ਮਾ ਚੱਲ ਪੈਂਦਾ ਹੈ, ਅਡੋਲ ਅਵਸਥਾ ਦੀ ਰੌਂ ਬਣ ਜਾਂਦੀ ਹੈ, ਹਿਰਦੇ ਦੇ ਅੰਦਰ ਹੀ ਪਰਮਾਤਮਾ ਨਾਲ ਸਾਂਝ ਬਣ ਜਾਂਦੀ ਹੈ, ਪਿਆਰ ਬਣ ਜਾਂਦਾ ਹੈ, ਅੰਮ੍ਰਿਤ ਵਰਸਦਾ। ਕਹਿੰਦੇ ਬੈਕੁੰਠੀ ਕੀਰਤਨ ਹੁੰਦਾ ਹੈ, ਆਪਣੇ ਹਿਰਦੇ ਦੇ ਅੰਦਰੋਂ ਹੀ ਬੰਦਾ ਬ੍ਰਹਮ ਗਿਆਨ ਨੂੰ ਪ੍ਰਾਪਤ ਕਰ ਲੈਂਦਾ ਹੈ। ਆਪਾਂ ਪਹਿਲਾਂ ਵੀ ਕਈ ਦਫਾ ਸਰਵਣ ਕੀਤਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ।
ਜੋ ਬ੍ਰਹਿਮੰਡ ਵਿੱਚ ਦਿਖਦਾ ਸਾਰਾ ਕੁਝ ਤੇਰੇ ਅੰਦਰ ਹੈ, ਸਰੀਰ ਦੇ ਸਭ ਕੁਝ ਇੱਥੋਂ ਮਿਲ ਸਕਦਾ ਹੈ, ਪਰ ਖੋਜਣ ਦੀ ਲੋੜ ਹੈ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਿਵ ਪਾਈਐ। ਮਹਾਰਾਜ ਕਹਿੰਦੇ ਪ੍ਰਮਾਤਮਾ ਨੂੰ ਮਿਲਣ ਦਾ ਇਹੀ ਤਰੀਕਾ ਹੈ ਕਿ ਅਪਵਿੱਤਰਤਾ ਦੇ ਅੰਦਰ ਤੂੰ ਪਵਿੱਤਰ ਰਹਿਣਾ ਕਰ। ਇਸ ਤਰ੍ਹਾਂ ਜੋਗ ਦਾ ਮਾਰਗ ਮਿਲਦਾ ਹੈ। ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਪਰਮਾਤਮਾ ਦੇ ਮਿਲਾਪ ਦਾ ਅਭਿਆਸ ਇਉਂ ਕਰਨਾ ਚਾਹੀਦਾ ਕਿ ਦੁਨੀਆ ਦੇ ਕਾਰ ਵਿਹਾਰ ਕਰਦਿਆਂ ਹੀ ਵਿਕਾਰਾਂ ਵੱਲੋਂ ਪਰੇ ਹਟੇ ਰਹਿਣਾ, ਦੂਰੀ ਬਣਾ ਕੇ ਰੱਖਣਾ। ਦੁਨੀਆ ਦੇ ਕੰਮ ਕਰਦਿਆਂ ਵਿਕਾਰਾਂ ਤੋਂ ਦੂਰੀ ਬਣਾਉਣੀ ਔਖੀ ਹੈ, ਪਰ ਇਸੇ ਨੂੰ ਬਣਾ ਕੇ ਜੋਗ ਦਾ ਮਾਰਗ ਪ੍ਰਾਪਤ ਹੁੰਦਾ। ਗੁਰੂ ਪਿਆਰਿਓ, ਆਪਣੀ ਜ਼ਿੰਦਗੀ ਦੇ ਵਿੱਚ ਜਿੱਦਾਂ ਕਹਿੰਦੇ ਨੇ ਨਾ, ਸਰੀਰ ਦਾ ਮਰਨਾ ਮਰਨਾ ਨਹੀਂ, ਜ਼ਮੀਰ ਦਾ ਮਰਨਾ ਮੌਤ ਹੈ। ਮਹਾਰਾਜ ਕਹਿੰਦੇ ਜਿੱਦਾਂ ਸਰੀਰ ਦੇ ਮਰਿਆਂ ਮੌਤ ਨਹੀਂ ਨਾ ਹੁੰਦੀ, ਮਹਾਰਾਜ ਕਹਿੰਦੇ ਤੂੰ ਵਿਕਾਰਾਂ ਵੱਲੋਂ ਆਪਣੇ ਮਨ ਨੂੰ ਮਾਰ, ਮਨ ਨੂੰ ਮਾਰੇਗਾ, ਜ਼ਮੀਰ ਨੂੰ ਬਚਾ ਲੇਗਾ। ਇੱਕ ਦਾ ਮਰਨਾ ਤੇ ਤੈਅ ਹੈ, ਜਾਂ ਮਨ ਮਰੇਗਾ ਤੇ ਜਾਂ ਜ਼ਮੀਰ ਮਰੇਗਾ। ਜੇ ਜ਼ਮੀਰ ਮਰ ਗਿਆ ਤੂੰ ਕਿਸੇ ਕੰਮ ਦਾ ਨਹੀਂ, ਤੇ ਜੇ ਮਨ ਮਰ ਗਿਆ ਵਿਕਾਰਾਂ ਵੱਲੋਂ, ਫਿਰ ਤੇਰੇ ਲੋਕ ਸੁਖੀ ਤੇ ਪਰਲੋਕ ਸੁਹੇਲੇ ਹੋ ਜਾਣਗੇ। ਸਤਿਗੁਰਾਂ ਦੀ ਪਾਵਨ ਗੁਰਬਾਣੀ ਦਾ ਇੱਕ ਸ਼ਲੋਕ, ਇੱਕ ਪੰਕਤੀ ਹੈ। ਆਪਾਂ ਨੇ ਸ਼ਾਇਦ ਪਹਿਲਾਂ ਵੀ ਉਸ ਪੰਕਤੀ ਤੇ ਵਿਚਾਰ ਕੀਤੀ ਹੋਵੇ ਗੁਰੂ ਪਿਆਰਿਓ, ਕਿ ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ 10 ਕਾਜ ਸਵਾਰੇ। ਹੁਣ ਜੇ ਆਪਾਂ ਇਹਦੇ ਅਰਥ ਕਰਦੇ ਹਾਂ ਤਾਂ ਆਮ ਸਧਾਰਨ ਜੇ ਅਰਥ ਇਹੀ ਕਰਦੇ ਹਾਂ ਕਿ ਪਸ਼ੂਆਂ ਦਾ ਚੰਮ ਵਿਕਦਾ ਤੇ ਬੰਦਿਆਂ ਦੇ ਹੱਡ ਕਿਸੇ ਕੰਮ ਨਹੀਂ ਆਉਂਦੇ। ਆਹੀ ਆਪਾਂ ਇਹਦੀ ਵਿਚਾਰ ਕਰਦੇ ਹਾਂ ਪੰਕਤੀ ਦੀ, ਤੇ ਇਹੀ ਅਰਥ ਕਰਦੇ ਹਾਂ ਕਿ ਬੰਦੇ ਦੇ ਅੰਗ, ਬੰਦੇ ਦਾ ਸਰੀਰ ਕਿਸੇ ਕੰਮ ਨਹੀਂ ਆਉਂਦਾ, ਪਰ ਪਸ਼ੂਆਂ ਦੇ ਹੱਡ ਵਿਕ ਜਾਂਦੇ ਨੇ। ਨਹੀਂ ਗੁਰੂ ਪਿਆਰੇ, ਇਹਦੇ ਪੰਕਤੀ ਦੇ ਅਰਥ ਕੁਛ ਹੋਰ ਨੇ। ਹੋ ਸਕਦਾ ਹੈ ਇਸ ਤੋਂ ਵਿਦਵਾਨ ਹੋਣ, ਉਹ ਵੱਧ ਆ ਜਾਣ ਵੱਡੇ ਵਿਦਵਾਨ, ਉਹ ਇਸ ਤੋਂ ਵੀ ਡੂੰਘੇ ਅਰਥ ਕਰ ਲੈਣ। ਪਰ ਮਹਾਰਾਜ ਕਹਿੰਦੇ ਨਰੂ ਮਰੈ ਨਰ ਕਾਮ ਨਾ ਆਵੈ, ਬੰਦੇ ਦੇ ਅੰਦਰੋਂ ਬੰਦਿਆਂ ਵਾਲੀ ਬਿਰਤੀ ਮਰ ਜਾਵੇ, ਬੰਦਾ ਕਿਸੇ ਕੰਮ ਦਾ ਨਹੀਂ। ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੇ ਦਸ ਕਾਜ ਸਵਾਰੈ। ਜੇ ਬੰਦੇ ਦੇ ਅੰਦਰੋਂ ਪਸ਼ੂਆਂ ਵਾਲੀ ਬਿਰਤੀ ਮਰ ਜਾਵੇ, ਮਹਾਰਾਜ ਕਹਿੰਦੇ ਪਰਿਵਾਰ ਵੀ ਸੌਖਾ ਹੋ ਜਾਂਦਾ ਹੈ ਤੇ ਆਪਣੀਆਂ ਪੀੜ੍ਹੀਆਂ ਨੂੰ ਵੀ ਸਫਲਾ ਕਰ ਲੈਂਦਾ ਹੈ ਗੁਰੂ ਦੇ ਲੜ ਲੱਗ ਕੇ।
ਜੇ ਪਸ਼ੂਆਂ ਵਾਲੇ ਗੁਣ ਮਰ ਜਾਣ। ਸੋ ਰਹੋ ਵਿਚਾਰ, ਅੱਜ ਦਾ ਇਹ ਵਿਸ਼ਾ ਨਹੀਂ। ਮਹਾਰਾਜ ਕਹਿੰਦੇ ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਉਹ ਭਲਿਆ ਵਿਸ਼ਿਆਂ ਵਾਲੇ ਪਾਸੋਂ, ਮਾਇਆ ਵਾਲੇ ਪਾਸੋਂ ਆਪਣੇ ਆਪ ਨੂੰ ਮਾਰ ਲੈ। ਇਸ ਤਰ੍ਹਾਂ ਕਰਨ ਦੇ ਨਾਲ ਤੈਨੂੰ ਪਰਮਾਤਮਾ ਦਾ ਮਿਲਾਪ ਪ੍ਰਾਪਤ ਹੋਏਗਾ। ਜੋਗੀਆਂ ਨੇ ਕਿਹਾ ਸੀ, ਕਹਿੰਦੇ ਸਿੰਗੀ ਹੱਥ ਵਿੱਚ ਫੜ ਕੇ ਸਿੰਗੀ ਵਜਾਇਆ ਕਰੋ। ਮਹਾਰਾਜ ਕਹਿੰਦੇ ਵਾਜੇ ਬਾਝੋਂ ਸਿੰਗੀ ਵਾਜੈ ਤਉ ਨਿਰਭਉ ਪਦ ਪਾਈਐ। ਬਿਨਾਂ ਵਾਜਿਓ ਹੱਥ ਵਿੱਚ ਸਿੰਗੀ ਫੜਿਆ ਸਿੰਗੀ ਵਜਾਉਣੀ ਕੋਈ ਵੱਡੀ ਗੱਲ ਨਹੀਂ। ਮਹਾਰਾਜ ਕਹਿੰਦੇ ਹੱਥ ਵਿੱਚ ਫੜੀ ਸਿੰਗੀ ਕੋਲ ਵੱਜ ਜਾਏਗੀ, ਪਰ ਮਹਾਰਾਜ ਕਹਿੰਦੇ ਸਿੰਗੀ ਕੋਲ ਨਾ ਹੋਵੇ ਫੇਰ ਸਿੰਗੀ ਵਜਾਉਣ ਦਾ ਆਨੰਦ ਵੱਖਰਾ ਹੈ। ਸਿੰਗੀ ਹੋਵੇ ਉਹਨੂੰ ਤੇ ਬਹੁਤ ਲੋਕ ਵਜਾ ਲੈਣਗੇ ਸਿੰਗੀ ਨੂੰ, ਕਿਉਂਕਿ ਕੋਲ ਹੈ, ਵੱਜ ਜਾਏਗੀ। ਮਹਾਰਾਜ ਕਹਿੰਦੇ ਜਿਹੜੀ ਸਿੰਗੀ ਕੋਲ ਨਹੀਂ, ਜੇ ਉਹਨੂੰ ਵਜਾ ਲਈਏ ਫਿਰ ਆਨੰਦ ਹੀ ਵੱਖਰਾ ਹੈ। ਵਾਜੇ ਬਾਝੋਂ ਸਿੰਗੀ ਵਾਜੈ ਤਉ ਨਿਰਭਉ ਪਦ ਪਾਈਏ। ਜੋਗੀ ਤਾਂ ਕਹਿੰਦੇ ਸਿੰਗੀ ਦਾ ਵਾਜਾ ਵਜਾਉਂਦਾ, ਸਿੰਗੀ ਦੇ ਵਿੱਚੋਂ ਵਜਾ ਕੇ ਆਵਾਜ਼ਾਂ ਕੱਢਦਾ, ਪਰ ਸਿਮਰਨ ਅਭਿਆਸ ਕਰਨ ਵਾਲੇ ਦੇ ਅੰਦਰ ਹੀ ਇੱਕ ਐਸਾ ਅਜਿਹਾ ਸੁਰੀਲਾ ਆਨੰਦ ਬਣਦਾ ਹੈ ਕਿ ਮਾਨੋ ਬਿਨਾਂ ਵਾਜਿਆਂ ਹੀ ਵਜਾਇਆਂ ਵਾਜਿਆ ਵੱਜਦਾ ਹੈ। ਸਿੰਗੀ ਵੱਜਦੀ ਹੈ ਪਰ ਅੰਦਰ ਅੰਦਰ ਜਿਹੜੀ ਧੁਨ ਪੈਦਾ ਹੁੰਦੀ ਹੈ ਉਹ ਵੱਖਰਾ ਹੀ ਆਨੰਦ ਬਖਸ਼ਦੀ ਹੈ ਗੁਰੂ ਪਿਆਰੋ। ਜਦੋਂ ਉਹ ਧੁਨ ਵੱਜਦੀ ਹੈ ਤਦੋਂ ਐਸੀ ਆਤਮਿਕ ਅਵਸਥਾ ਪ੍ਰਾਪਤ ਕਰ ਲੈਂਦਾ ਹੈ ਜਿਸ ਵਿੱਚ ਕਿਸੇ ਤਰ੍ਹਾਂ ਦਾ ਕੋਈ ਭੈ ਨਹੀਂ, ਕੋਈ ਡਰ ਨਹੀਂ। ਕਹਿੰਦੇ ਜਦੋਂ ਵੀਣਾ ਬਿਨਾਂ ਵਜਾਏ ਵੱਜੇਗੀ ਨਾ, ਤਦ ਹੀ ਭੈ ਰਹਿਤ ਮਰਤਬੇ ਨੂੰ ਪ੍ਰਾਪਤ ਹੋਏਗਾ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਤਉ ਪਾਈਐ। ਮਹਾਰਾਜ ਕਹਿੰਦੇ ਜੇ ਇਸ ਤਰ੍ਹਾਂ ਕਰ ਲਵੇਂ ਨਾ, ਮਾਇਆ ਦੀ ਮੋਹ ਦੀ ਕਾਲਖ ਵਿੱਚ ਰਹਿੰਦੇ ਹੀ ਮਾਇਆ ਤੋਂ ਨਿਰਲੇਪ ਪ੍ਰਭੂ ਵਿੱਚ ਜੁੜ ਸਕੀਏ, ਤਾਂ ਹੀ ਪ੍ਰਮਾਤਮਾ ਦੀ ਮਿਲਾਪ ਦਾ ਜਾਂਚ, ਪ੍ਰਮਾਤਮਾ ਦੇ ਮਿਲਾਪ ਦਾ ਸੋਝੀ ਜਾਂ ਸਮਝ ਮਹਾਰਾਜ ਕਹਿੰਦੇ ਫੇਰ ਆਉਂਦੀ ਹੈ। ਜਦੋਂ ਸਤਿਗੁਰਾਂ ਨੇ ਇਹ ਸ਼ਬਦ ਉਚਾਰਨ ਕੀਤਾ ਗੁਰੂ ਪਿਆਰਿਓ, ਤਾਂ ਉਹ ਸਿੱਧ ਆਦੇਸ਼ ਆਦੇਸ਼ ਕਹਿ ਕੇ ਆਖਣ ਲੱਗੇ, ਭਾਈ ਇਹ ਕੋਈ ਮਹਾਂਪੁਰਖ ਹੈ, ਇਹਦੇ ਬੈਠਿਆਂ ਹੀ ਬੋਹੜ ਹਰਾ ਹੋ ਗਿਆ ਜਿਹਨੂੰ ਅਸਾਂ ਪਿਛਲੇ ਸਮੇਂ ਤੋਂ ਸੁਕਾਇਆ ਹੋਇਆ ਸੀ। ਸਾਡੀਆਂ ਲੜਾਈਆਂ ਝਗੜਿਆਂ ਵਿੱਚ ਸੁੱਕਿਆ ਹੋਇਆ ਬੋਹੜ ਅੱਜ ਇਹਨਾਂ ਦੇ ਬੈਠਦੇ ਹੀ ਹਰਿਆ ਹੋ ਗਿਆ। ਸਿੱਧਾਂ ਨੇ ਡੰਡੌਤ ਕਰੀ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉੱਥੋਂ ਅੱਗੇ ਚੱਲਦੇ ਨੇ। ਅਗਲੀ ਸਾਖੀ ਇੱਕ ਵਣਜਾਰੇ ਨਾਲ ਹੁੰਦੀ ਹੈ ਗੁਰੂ ਪਿਆਰੇ, ਪਰ ਅਰਦਾਸ ਦਾ ਸਮਾਂ ਹੋਇਆ, ਹੁਣ ਆਪਾਂ ਸਮਾਪਤੀ ਵਾਲੇ ਪਾਸੇ ਜਾਣਾ ਕਰੀਏ।
ਵਣਜਾਰੇ ਦੇ ਘਰ ਵਿੱਚ ਪੁੱਤਰ ਹੋਣਾ ਤੇ ਉਹਨੇ ਅਗਲੇ ਦਿਨ ਹੀ ਮਰ ਜਾਣਾ। ਇਹ ਸਾਖੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਜੀ। ਔਰ ਇਸ ਦੇ ਨਾਲ ਅਗਲੀ ਸਾਖੀ ਹੈ ਦੋ ਸਿੱਖਾਂ ਦੀ, ਉਹ ਵੀ ਕੱਲ੍ਹ ਦੀ ਵਿਚਾਰ ਵਿੱਚ ਹੁਕਮ ਕੀਤਾ ਮਹਾਰਾਜ ਪਾਤਸ਼ਾਹ ਨੇ, ਤਾਂ ਜ਼ਰੂਰ ਸਰਵਣ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ। ਬੁਲਾਓ ਫਤਿਹ, ਪਾਓ ਫਤਿਹ, ਗੱਜ ਕੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।